ਕੱਪੜੇ ਬਾਹਰ ਨੇ, ਬਿਸਤਰੇ ਤੱਕ ਇਹਨਾਂ ਨੇ ਬਾਹਰ ਸੁੱਕਣੇ ਪਾ ਦਿੱਤੇ, ਫਰਿੱਜ, ਅਲਮਾਰੀ ਸਭ ਕੁਝ ਸੀਲਨ ਦੇ ਨਾਲ, ਜੰਗਾਲ ਦੇ ਨਾਲ ਤਹਿਸ ਨਹਿਸ ਹੋ ਗਿਆ। ਕਿੰਨਾ ਕੁ ਨੁਕਸਾਨ ਹੋ ਗਿਆ?
ਇਹ 6-7 ਕਿੱਲੇ ਗੋਭੀ ਦਾ, 4 ਕਿੱਲੇ ਝੋਨਾ ਸੀ।
ਮੈਮ, ਉਹ ਸਾਡਾ ਘਰ ਨਾਲ ਵਾਲਾ ਮੈਮ ਪੂਰਾ ਡੋਬੂ ਹੀ, ਆਪਾਂ ਇੱਕ ਹਫ਼ਤੇ ਤੋਂ ਕਿਤੇ ਰਹਿ ਰਹੇ ਸੀ। ਜਦੋਂ ਆਏ ਆਪਣੇ ਘਰੇ ਤੇ ਬਿਲਕੁਲ ਵੀ ਖਲੋਣ ਵਾਸਤੇ ਜਗ੍ਹਾ ਨਹੀਂ ਹੈਗੀ।
ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ ਤੇ ਅੱਜ ਅਸੀਂ Dera Baba Nanak ਦੇ ਪਿੰਡ ਪੱਖੋਂ ਕੇ ਟਾਹਲੀ ਸਾਹਿਬ ਦੇ ਵਿੱਚ ਮੌਜੂਦ ਹਾਂ ਤੇ ਹੜ੍ਹਾਂ ਦੇ ਕਰਕੇ ਲੋਕਾਂ ਦਾ ਕਿੰਨਾ ਨੁਕਸਾਨ ਹੋਇਆ ਇਹ ਅਸੀਂ ਸਾਰੇ ਹੀ ਜਾਣਦੇ ਹਾਂ। ਲੇਕਿਨ ਇੱਕ ਪਰਿਵਾਰ ਇੱਥੇ ਮਿਲਿਆ ਹੈ ਜਿਨ੍ਹਾਂ ਦਾ ਘਰ ਜੋ ਹੈ, ਤੁਹਾਨੂੰ ਇੱਕ ਤਰ੍ਹਾਂ ਨਾਲ ਮੈਂ ਦੱਸ ਸਕਦੀ ਹਾਂ, ਤੁਸੀਂ ਪਿਛਲੀ ਕੰਧ ਦੇਖ ਰਹੇ ਹੋ ਕਮਰਿਆਂ ਦੀ, ਉੱਪਰਲੀ ਛੱਤ, ਉੱਥੋਂ ਤੱਕ ਇਹਨਾਂ ਦੇ ਪਾਣੀ ਆਇਆ, ਜਿਸ ਤੋਂ ਬਾਅਦ ਇਹਨਾਂ ਦੇ ਘਰ ਦਾ ਜਿਹੜਾ ਨੁਕਸਾਨ ਹੈ ਉਹ ਕਦੇ ਵੀ ਪੂਰਾ ਨਹੀਂ ਹੋ ਸਕਦਾ। ਲੇਕਿਨ ਇਹਨਾਂ ਨੂੰ ਬਹੁਤ ਮਦਦ ਦੀ ਲੋੜ ਆ। ਪਰਿਵਾਰ ਦੇ ਨਾਲ ਗੱਲਬਾਤ ਕਰ ਲੈਂਦੇ ਹਾਂ, ਜਾਣ ਲੈਂਦੇ ਹਾਂ ਕਿ ਕਿੰਨਾ ਕੁ ਨੁਕਸਾਨ ਹੋਇਆ ਇਹਨਾਂ ਦੀਆਂ ਫਸਲਾਂ ਦਾ। ਇਹਨਾਂ ਦੇ ਘਰ ਦੀ ਤੁਸੀਂ ਤਸਵੀਰ ਜਿਹੜੀ ਉਹ ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਤਰ੍ਹਾਂ ਬੁਰੀ ਤਰ੍ਹਾਂ ਦੇ ਨਾਲ ਇਹ ਲੋਕ ਇਸ ਚੀਜ਼ ਦੇ ਸ਼ਿਕਾਰ ਹੋਏ ਨੇ। ਕੱਪੜੇ ਬਾਹਰ ਨੇ, ਬਿਸਤਰੇ ਤੱਕ ਇਹਨਾਂ ਨੇ ਬਾਹਰ ਸੁੱਕਣੇ ਪਾ ਦਿੱਤੇ, ਫਰਿੱਜ, ਅਲਮਾਰੀ ਸਭ ਕੁਝ ਸੀਲਨ ਦੇ ਨਾਲ, ਜੰਗਾਲ ਦੇ ਨਾਲ ਤਹਿਸ ਨਹਿਸ ਹੋ ਗਿਆ। ਸੋ ਪਰਿਵਾਰ ਦੇ ਕੁਝ ਮੈਂਬਰਸ ਮੇਰੇ ਨਾਲ ਹੈਗੇ ਨੇ, ਮਦਦ ਦੀ ਗੁਹਾਰ ਕਰ ਰਹੇ ਨੇ, ਸਰਕਾਰ ਤੋਂ ਮਦਦ ਦੀ ਅਪੀਲ ਕਰ ਰਹੇ ਨੇ, ਕਲਾਕਾਰਾਂ ਤੋਂ ਅਪੀਲ ਕਰ ਰਹੇ ਨੇ। ਸੋ ਅਗਰ ਇਹ ਵੀਡੀਓ ਤੁਸੀਂ ਸਾਰੇ ਦੇਖ ਰਹੇ ਹੋ, ਕਿਸੇ ਤੱਕ ਵੀ ਪਹੁੰਚ ਰਹੀ, ਤੇ ਇਸ ਪਰਿਵਾਰ ਦੀ ਜ਼ਰੂਰ ਮਦਦ ਕੀਤੀ ਜਾਵੇ। ਸੋ ਅੰਕਲ ਜੀ, ਇੱਕ ਵਾਰ ਤੁਸੀਂ ਆ ਜਾਓ ਤੇ ਸਾਨੂੰ ਜ਼ਰੂਰ ਦੱਸੋ ਕਿ ਇਹ ਤੁਹਾਡੇ ਘਰ ਦੇ ਪਿੱਛੇ ਜਿਹੜੀਆਂ ਪੈਲੀਆਂ ਨੇ ਤੁਹਾਡੀਆਂ ਨੇ?
ਹਾਂਜੀ।
ਕਿੰਨਾ ਕੁ ਨੁਕਸਾਨ ਹੋ ਗਿਆ?
ਇਹ 6-7 ਕਿੱਲੇ ਗੋਭੀ ਦਾ, 4 ਕਿੱਲੇ ਝੋਨਾ ਸੀ।
ਅੱਛਾ ਜੀ।
ਹਾਂਜੀ, ਸਾਰਾ ਹੀ ਖਰਾਬ ਹੋ ਗਿਆ। ਹਾਂਜੀ।
ਤੇ ਘਰ ਦਾ ਵੀ ਬੜਾ ਨੁਕਸਾਨ ਹੋਇਆ। ਕੀ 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 ਅਪੀਲ ਕਰਦੇ ਹੋ ਸਰਕਾਰ ਨੂੰ?
ਹਾਂਜੀ, ਇਹ ਵੱਧ ਤੋਂ ਵੱਧ ਸਾਨੂੰ ਮੁਆਵਜ਼ਾ ਦੇਣਾ ਚਾਹੀਦਾ।
ਜੀ, ਤੋ ਇਹਨਾਂ ਨਾਲ ਗੱਲ ਕਰ ਲੈਂਦੇ ਹਾਂ। ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਕਿਉਂਕਿ ਜਿੱਦਾਂ ਤੁਸੀਂ ਦੱਸਿਆ ਕਿ ਆਹ ਜਿਹੜੀ ਪਿਛਲੀ ਕੰਧ ਆ, ਇੱਥੋਂ ਲੈ ਕੇ ਉਹ ਉੱਪਰਲੀ ਕੰਧ ਦੀ ਜਿਹੜੀ ਤੁਹਾਡੀ ਰੂਮ ਦੀ ਛੱਤ ਆ, ਉੱਥੋਂ ਤੱਕ ਪਾਣੀ ਭਰਿਆ।
ਮੈਮ, ਉਹ ਸਾਡਾ ਘਰ ਨਾਲ ਵਾਲਾ ਮੈਮ ਪੂਰਾ ਡੋਬੂ ਹੀ, ਆਪਾਂ ਇੱਕ ਹਫ਼ਤੇ ਤੋਂ ਕਿਤੇ ਰਹਿ ਰਹੇ ਸੀ।
ਅੱਛਾ।
ਮੈਮ, ਆਪਾਂ ਜਦੋਂ ਆਏ ਆਪਣੇ ਘਰੇ ਤੇ ਬਿਲਕੁਲ ਵੀ ਖਲੋਣ ਵਾਸਤੇ ਜਗ੍ਹਾ ਨਹੀਂ ਹੈਗੀ। ਪਿੱਛੇ ਫਸਲ ਲਗਾਈ ਸੀ ਕਿਸੇ ਦੀ ਆਪਾਂ ਹਿੱਸੇ 'ਤੇ, ਮਤਲਬ ਕਿ ਤੀਸਰੇ ਹਿੱਸੇ 'ਤੇ। ਮੈਮ, 5 ਕਿੱਲੇ ਗੋਭੀ ਅਤੇ 4 ਕਿੱਲੇ ਝੋਨਾ ਵੀ ਪੂਰਾ ਮਰ ਗਿਆ ਵਾ।
ਤੇ ਇੱਥੇ ਕੋਈ ਪਹੁੰਚਿਆ ਤੁਹਾਡੇ ਕੋਲ, ਕੋਈ ਕਲਾਕਾਰ?
ਮੈਮ ਨਹੀਂ, ਕੋਈ ਨਹੀਂ ਹਾਲੇ ਤੱਕ ਪਹੁੰਚਿਆ। ਪਲੀਜ਼ ਸਾਡੀ ਮਦਦ ਕਰੋ। ਹਾਂਜੀ।
ਤੇ ਤੁਹਾਡੇ ਪਰਿਵਾਰ 'ਚ ਕਿੰਨੇ ਕੁ ਲੋਕ ਨੇ?
ਮੈਮ, ਅਸੀਂ ਫੈਮਿਲੀ 'ਚ 5 ਜਣੇ ਹਾਂ।
ਅੱਛਾ ਜੀ। ਤੇ ਤੁਸੀਂ ਹੁਣ ਕੀ ਅਪੀਲ ਕਰਦੇ ਹੋ ਸਰਕਾਰ ਨੂੰ, ਕਿਹੜਾ ਕਿਹੜਾ ਨੁਕਸਾਨ ਦੇ ਭੁਗਤਾਨ ਦੀ ਅਪੀਲ ਕਰਦੇ ਹੋ?
ਮੈਮ, ਸਾਰਾ ਹੀ ਨੁਕਸਾਨ ਹੋਇਆ, ਕੁਛ ਨਹੀਂ ਬਚਿਆ, ਰਹਿਣ ਵਾਸਤੇ ਜਗ੍ਹਾ ਵੀ ਨਹੀਂ, ਕਮਰੇ ਵੀ ਨਹੀਂ, ਕੁਛ ਨਹੀਂ ਹੈ।
ਸੋ ਮੈਂ ਤੁਹਾਨੂੰ ਤਸਵੀਰਾਂ ਜਿਹੜੀਆਂ ਥੋੜ੍ਹੀਆਂ ਹੋਰ ਨਜ਼ਦੀਕ ਤੋਂ ਜਾ ਕੇ ਦਿਖਾ ਦਿੰਦੀ ਹਾਂ ਕਿਸ ਤਰ੍ਹਾਂ ਬੱਚੇ ਨੇ ਇਸ ਘਰ ਦੇ ਵਿੱਚ, ਉਹ ਵੀ ਕਿੰਨੀ ਮੁਸ਼ੱਕਤ ਦੇ ਵਿੱਚ ਨੇ। ਔਰ ਇਹ ਕਮਰਾ ਹੈ, ਤੁਹਾਨੂੰ ਦਿਖਾ ਦਿੰਦੀ ਹਾਂ ਕਿ ਕਿੰਨਾ ਬੁਰਾ ਹਾਲ ਹੈ ਪਾਣੀ ਦਾ। ਹਾਲਾਂਕਿ ਸੋਕਾ ਪੈ ਗਿਆ, ਲੇਕਿਨ ਨੁਕਸਾਨ ਬਹੁਤ ਬੁਰੀ ਤਰ੍ਹਾਂ ਹੋਇਆ ਇਹਨਾਂ ਦਾ। ਉੱਪਰ ਤੱਕ ਤੁਹਾਨੂੰ ਛੱਤਾਂ ਦਿਖਾ ਦਿੰਦੀ ਹਾਂ ਕਿ ਛੱਤਾਂ ਦਾ ਦੇਖੋ ਤੁਸੀਂ ਕਿ ਸੀਲਨ ਦੇ ਨਾਲ ਕਿੰਨੀ ਬੁਰੀ ਤਰ੍ਹਾਂ ਨਾਲ ਕਮਰੇ ਦੀ ਜਿਹੜੀ ਸਟਰਕਚਰ ਉਹ ਸਾਰੀ ਖਰਾਬ ਹੋ ਗਈ। ਸੋ ਇੱਧਰਲੀਆਂ ਕੰਧਾਂ ਦੇਖੋ, ਇੱਧਰ ਵੀ ਦੇਖੋ, ਸਾਰਾ ਤੁਹਾਨੂੰ ਦਿਖਾ ਦਿੰਦੇ ਹਾਂ ਤਸਵੀਰਾਂ ਦੇ ਵਿੱਚ। ਇਹ ਤਸਵੀਰਾਂ ਨੇ ਜੀ ਹੜ੍ਹ ਪੀੜਤ ਉਹਨਾਂ ਲੋਕਾਂ ਦੀਆਂ ਜਿਨ੍ਹਾਂ ਦੇ ਘਰ ਅਸੀਂ ਇਸ ਟਾਈਮ ਮੌਜੂਦ ਹੈਗੇ ਹਾਂ। ਬਹੁਤ ਤਰਸਯੋਗ ਹਾਲਤ ਦੇ ਵਿੱਚ ਪਰਿਵਾਰ ਨਜ਼ਰ ਆ ਰਿਹਾ ਹੈ। ਸੋ ਸਾਡੀ ਵੀ ਪਰਸਨਲ ਲੈਵਲ ਤੇ ਅਪੀਲ ਹੈ ਕਿ ਵੱਧ ਤੋਂ ਵੱਧ ਜਿਹੜੇ ਜਿਹੜੇ ਲੋਕ ਵੀ ਆ ਕੇ ਇੱਥੇ ਹੈਲਪ ਕਰ ਸਕਦੇ ਨੇ। ਪੱਖੋਂ ਕੇ ਟਾਹਲੀ ਸਾਹਿਬ ਪਿੰਡ ਦੇ ਵਿੱਚ ਅਸੀਂ ਇਸ ਟਾਈਮ ਮੌਜੂਦ ਹੈਗੇ ਹਾਂ। ਦਿਲ ਦਹਿਲਾ ਦੇਣ ਵਾਲੀਆਂ ਤਸਵੀਰਾਂ ਨੇ, ਰੂਹ ਨੂੰ ਜਿਹੜੀਆਂ ਨੇ ਰਵਾ ਦੇਣ ਵਾਲੀਆਂ ਤਸਵੀਰਾਂ ਨੇ ਜਿਹੜੀਆਂ ਇਹਨਾਂ ਦੇ ਘਰ ਦੀਆਂ ਨੇ। ਕੱਪੜੇ ਜਿਹੜੇ ਨੇ ਉਹ ਵੀ ਬਾਹਰ ਗਿੱਲੇ ਹੋਏ ਇਹਨਾਂ ਨੇ ਬਾਹਰ ਰੱਖੇ ਨੇ, ਬੈੱਡ ਵੀ ਫੁੱਲ ਗਏ ਨੇ, ਅਲਮਾਰੀਆਂ, ਫਰਿੱਜ, ਸਾਰਾ ਕੁਝ ਨੁਕਸਾਨ ਹੋ ਗਿਆ, ਖਰਾਬ ਹੋ ਗਿਆ। ਕੋਈ ਵੀ ਚੀਜ਼ ਵਰਤਣ ਲਾਇਕ ਨਹੀਂ ਰਹੀ। ਸੌਣ ਦੇ ਲਈ ਇਹਨਾਂ ਦੇ ਕੋਲ ਬੈੱਡ ਵੀ ਨਹੀਂ ਬਚੇ। ਸੋ ਸਭ ਨੂੰ ਅਪੀਲ ਹੈ ਕਿ ਤੁਸੀਂ ਪਲੀਜ਼ ਇੱਕ ਵਾਰ ਇੱਥੇ ਵਿਜ਼ਿਟ ਕਰੋ। ਜਿਹੜੇ ਜਿਹੜੇ ਵੀ ਹੈਲਪ ਕਰ ਰਹੇ ਨੇ, ਜਿਹੜੀਆਂ ਵੀ ਸੰਸਥਾਵਾਂ ਸਭ ਪਿੰਡਾਂ ਦੇ ਵਿੱਚ ਪਹੁੰਚ ਰਹੀਆਂ ਨੇ, ਇੱਥੇ ਪਹੁੰਚ ਕੇ ਇੱਕ ਵਾਰ ਜ਼ਰੂਰ ਇਸ ਪਰਿਵਾਰ ਦਾ ਵੀ ਜਾਇਜ਼ਾ ਲਿਆ ਜਾਵੇ, ਇਸ ਪਰਿਵਾਰ ਦੇ ਨਾਲ ਵੀ ਗੱਲਬਾਤ ਕੀਤੀ ਜਾਵੇ ਤਾਂ ਕਿ ਇਹਨਾਂ ਦੇ ਵੀ ਨੁਕਸਾਨ ਦਾ ਭੁਗਤਾਨ ਤਾਂ ਨਹੀਂ ਅਸੀਂ ਕਰ ਸਕਦੇ, ਲੇਕਿਨ ਇਸ ਹੱਦ ਤੱਕ ਅਸੀਂ ਹੈਲਪ ਕਰ ਸਕਦੇ ਹਾਂ ਕਿ ਇਹ ਪਰਿਵਾਰ ਵੀ ਰਹਿਣ ਲਾਇਕ ਆਪਣੇ ਘਰ ਦੇ ਵਿੱਚ ਹੋ ਜਾਏ। ਇੱਦਾਂ ਦੀਆਂ ਰਿਪੋਰਟਸ ਤੁਹਾਨੂੰ ਹੋਰ ਵੀ ਅਸੀਂ ਦਿਖਾਉਂਦੇ ਹਾਂ। Dera Baba Nanak ਦੇ ਗਰਾਊਂਡ ਜ਼ੀਰੋ ਤੇ ਅਸੀਂ ਆ ਕੇ ਕਵਰੇਜ ਕਰ ਰਹੇ ਹਾਂ। ਸੋ ਤੁਸੀਂ ਜੁੜੇ ਰਹੋ ਸਾਡੇ ਨਾਲ। ਧੰਨਵਾਦ। ਕੱਪੜੇ ਬਾਹਰ ਨੇ, ਬਿਸਤਰੇ ਤੱਕ ਇਹਨਾਂ ਨੇ ਬਾਹਰ ਸੁੱਕਣੇ ਪਾ ਦਿੱਤੇ, ਫਰਿੱਜ, ਅਲਮਾਰੀ ਸਭ ਕੁਝ ਸੀਲਨ ਦੇ ਨਾਲ, ਜੰਗਾਲ ਦੇ ਨਾਲ ਤਹਿਸ ਨਹਿਸ ਹੋ ਗਿਆ। ਕਿੰਨਾ ਕੁ ਨੁਕਸਾਨ ਹੋ ਗਿਆ?
ਇਹ 6-7 ਕਿੱਲੇ ਗੋਭੀ ਦਾ, 4 ਕਿੱਲੇ ਝੋਨਾ ਸੀ।
ਮੈਮ, ਉਹ ਸਾਡਾ ਘਰ ਨਾਲ ਵਾਲਾ ਮੈਮ ਪੂਰਾ ਡੋਬੂ ਹੀ, ਆਪਾਂ ਇੱਕ ਹਫ਼ਤੇ ਤੋਂ ਕਿਤੇ ਰਹਿ ਰਹੇ ਸੀ। ਜਦੋਂ ਆਏ ਆਪਣੇ ਘਰੇ ਤੇ ਬਿਲਕੁਲ ਵੀ ਖਲੋਣ ਵਾਸਤੇ ਜਗ੍ਹਾ ਨਹੀਂ ਹੈਗੀ।
ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ ਤੇ ਅੱਜ ਅਸੀਂ Dera Baba Nanak ਦੇ ਪਿੰਡ ਪੱਖੋਂ ਕੇ ਟਾਹਲੀ ਸਾਹਿਬ ਦੇ ਵਿੱਚ ਮੌਜੂਦ ਹਾਂ ਤੇ ਹੜ੍ਹਾਂ ਦੇ ਕਰਕੇ ਲੋਕਾਂ ਦਾ ਕਿੰਨਾ ਨੁਕਸਾਨ ਹੋਇਆ ਇਹ ਅਸੀਂ ਸਾਰੇ ਹੀ ਜਾਣਦੇ ਹਾਂ। ਲੇਕਿਨ ਇੱਕ ਪਰਿਵਾਰ ਇੱਥੇ ਮਿਲਿਆ ਹੈ ਜਿਨ੍ਹਾਂ ਦਾ ਘਰ ਜੋ ਹੈ, ਤੁਹਾਨੂੰ ਇੱਕ ਤਰ੍ਹਾਂ ਨਾਲ ਮੈਂ ਦੱਸ ਸਕਦੀ ਹਾਂ, ਤੁਸੀਂ ਪਿਛਲੀ ਕੰਧ ਦੇਖ ਰਹੇ ਹੋ, ਕਮਰਿਆਂ ਦੀ ਉੱਪਰਲੀ ਛੱਤ, ਉੱਥੋਂ ਤੱਕ ਇਹਨਾਂ ਦੇ ਪਾਣੀ ਆਇਆ, ਜਿਸ ਤੋਂ ਬਾਅਦ ਇਹਨਾਂ ਦੇ ਘਰ ਦਾ ਜਿਹੜਾ ਨੁਕਸਾਨ ਹੈ ਉਹ ਕਦੇ ਵੀ ਪੂਰਾ ਨਹੀਂ ਹੋ ਸਕਦਾ। ਲੇਕਿਨ ਇਹਨਾਂ ਨੂੰ ਬਹੁਤ ਮਦਦ ਦੀ ਲੋੜ ਆ। ਪਰਿਵਾਰ ਦੇ ਨਾਲ ਗੱਲਬਾਤ ਕਰ ਲੈਂਦੇ ਹਾਂ, ਜਾਣ ਲੈਂਦੇ ਹਾਂ ਕਿ ਕਿੰਨਾ ਕੁ ਨੁਕਸਾਨ ਹੋਇਆ ਇਹਨਾਂ ਦੀਆਂ ਫਸਲਾਂ ਦਾ। ਇਹਨਾਂ ਦੇ ਘਰ ਦੀ ਤੁਸੀਂ ਤਸਵੀਰ ਜਿਹੜੀ ਉਹ ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਤਰ੍ਹਾਂ ਬੁਰੀ ਤਰ੍ਹਾਂ ਦੇ ਨਾਲ ਇਹ ਲੋਕ ਇਸ ਚੀਜ਼ ਦੇ ਸ਼ਿਕਾਰ ਹੋਏ ਨੇ। ਕੱਪੜੇ ਬਾਹਰ ਨੇ, ਬਿਸਤਰੇ ਤੱਕ ਇਹਨਾਂ ਨੇ ਬਾਹਰ ਸੁੱਕਣੇ ਪਾ ਦਿੱਤੇ, ਫਰਿੱਜ, ਅਲਮਾਰੀ ਸਭ ਕੁਝ ਸੀਲਨ ਦੇ ਨਾਲ, ਜੰਗਾਲ ਦੇ ਨਾਲ ਤਹਿਸ ਨਹਿਸ ਹੋ ਗਿਆ। ਸੋ ਪਰਿਵਾਰ ਦੇ ਕੁਝ ਮੈਂਬਰਸ ਮੇਰੇ ਨਾਲ ਹੈਗੇ ਨੇ, ਮਦਦ ਦੀ ਗੁਹਾਰ ਕਰ ਰਹੇ ਨੇ, ਸਰਕਾਰ ਤੋਂ ਮਦਦ ਦੀ ਅਪੀਲ ਕਰ ਰਹੇ ਨੇ, ਕਲਾਕਾਰਾਂ ਤੋਂ ਅਪੀਲ ਕਰ ਰਹੇ ਨੇ। ਸੋ ਅਗਰ ਇਹ ਵੀਡੀਓ ਤੁਸੀਂ ਸਾਰੇ ਦੇਖ ਰਹੇ ਹੋ, ਕਿਸੇ ਤੱਕ ਵੀ ਪਹੁੰਚ ਰਹੀ, ਤੇ ਇਸ ਪਰਿਵਾਰ ਦੀ ਜ਼ਰੂਰ ਮਦਦ ਕੀਤੀ ਜਾਵੇ। ਸੋ ਅੰਕਲ ਜੀ, ਇੱਕ ਵਾਰ ਤੁਸੀਂ ਆ ਜਾਓ ਤੇ ਸਾਨੂੰ ਜ਼ਰੂਰ ਦੱਸੋ ਕਿ ਇਹ ਤੁਹਾਡੇ ਘਰ ਦੇ ਪਿੱਛੇ ਜਿਹੜੀਆਂ ਪੈਲੀਆਂ ਨੇ ਤੁਹਾਡੀਆਂ ਨੇ?
ਹਾਂਜੀ।
ਕਿੰਨਾ ਕੁ ਨੁਕਸਾਨ ਹੋ ਗਿਆ?
ਇਹ 6-7 ਕਿੱਲੇ ਗੋਭੀ ਦਾ, 4 ਕਿੱਲੇ ਝੋਨਾ ਸੀ।
ਅੱਛਾ ਜੀ।
ਹਾਂਜੀ, ਸਾਰਾ ਹੀ ਖਰਾਬ ਹੋ ਗਿਆ। ਹਾਂਜੀ।
ਤੇ ਘਰ ਦਾ ਵੀ ਬੜਾ ਨੁਕਸਾਨ ਹੋਇਆ। ਕੀ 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 ਅਪੀਲ ਕਰਦੇ ਹੋ ਸਰਕਾਰ ਨੂੰ?
ਹਾਂਜੀ, ਇਹ ਵੱਧ ਤੋਂ ਵੱਧ ਸਾਨੂੰ ਮੁਆਵਜ਼ਾ ਦੇਣਾ ਚਾਹੀਦਾ
ਤੋ ਇਹਨਾਂ ਨਾਲ ਗੱਲ ਕਰ ਲੈਂਦੇ ਆ। ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ ਜਿੱਦਾਂ ਤੁਸੀਂ ਦੱਸਿਆ ਕਿ ਆਹ ਜਿਹੜੀ ਪਿਛਲੀ ਕੰਧ ਆ, ਇੱਥੋਂ ਲੈ ਕੇ ਉਹ ਉੱਪਰਲੀ ਕੰਧ ਦੀ ਜਿਹੜੀ ਤੁਹਾਡੀ ਰੂਮ ਦੀ ਛੱਤ ਆ, ਉੱਥੋਂ ਤੱਕ ਪਾਣੀ ਭਰਿਆ ਹੈ।
ਮੈਮ, ਉਹ ਸਾਡਾ ਘਰ ਨਾਲ ਵਾਲਾ ਮੈਮ ਪੂਰਾ ਡੋਬੂ ਹੀ, ਆਪਾਂ ਇੱਕ ਹਫ਼ਤੇ ਤੋਂ ਕਿਤੇ ਰਹਿ ਰਹੇ ਸੀ।
ਅੱਛਾ।
ਮੈਮ, ਆਪਾਂ ਜਦੋਂ ਆਏ ਆਪਣੇ ਘਰੇ ਤੇ ਬਿਲਕੁਲ ਵੀ ਖਲੋਣ ਵਾਸਤੇ ਜਗ੍ਹਾ ਨਹੀਂ ਹੈਗੀ। ਪਿੱਛੇ ਫਸਲ ਲਗਾਈ ਸੀ ਕਿਸੇ ਦੀ ਆਪਾਂ ਹਿੱਸੇ ਤੇ, ਮਤਲਬ ਕਿ ਤੀਸਰੇ ਹਿੱਸੇ ਤੇ, ਮੈਮ 5 ਕਿੱਲੇ ਗੋਭੀ ਤੇ 4 ਕਿੱਲੇ ਝੋਨਾ ਵੀ ਪੂਰਾ ਮਰ ਗਿਆ ਵਾ।
ਤੇ ਇੱਥੇ ਕੋਈ ਪਹੁੰਚਿਆ ਤੁਹਾਡੇ ਕੋਲ ਕੋਈ ਕਲਾਕਾਰ?
ਨਹੀਂ, ਕੋਈ ਨਹੀਂ ਹਾਲੇ ਤੱਕ ਪਹੁੰਚਿਆ। ਪਲੀਜ਼ ਸਾਡੀ ਮਦਦ ਕਰੋ।
ਤੇ ਤੁਹਾਡੇ ਪਰਿਵਾਰ 'ਚ ਕਿੰਨੇ ਕੁ ਲੋਕ ਨੇ?
ਮੈਮ, ਅਸੀਂ ਫੈਮਿਲੀ 'ਚ 5 ਜਣੇ ਆ।
ਅੱਛਾ ਜੀ, ਤੇ ਤੁਸੀਂ ਹੁਣ ਕੀ ਅਪੀਲ ਕਰਦੇ ਹੋ ਸਰਕਾਰ ਨੂੰ? ਕਿਹੜਾ ਕਿਹੜਾ ਨੁਕਸਾਨ ਦੇ ਭੁਗਤਾਨ ਦੀ ਅਪੀਲ ਕਰਦੇ ਹੋ?
ਮੈਮ, ਸਾਰਾ ਹੀ ਨੁਕਸਾਨ ਹੋਇਆ, ਕੁਛ ਨਹੀਂ ਬਚਿਆ, ਰਹਿਣ ਵਾਸਤੇ ਜਗ੍ਹਾ ਵੀ ਨਹੀਂ, ਕਮਰੇ ਵੀ ਨਹੀਂ, ਕੁਛ ਨਹੀਂ ਹੈ।
ਸੋ ਮੈਂ ਤੁਹਾਨੂੰ ਤਸਵੀਰਾਂ ਜਿਹੜੀਆਂ ਥੋੜ੍ਹੀਆਂ ਹੋਰ ਨਜ਼ਦੀਕ ਤੋਂ ਜਾ ਕੇ ਦਿਖਾ ਦਿੰਦੀ ਹਾਂ, ਕਿਸ ਤਰ੍ਹਾਂ ਬੱਚੇ ਨੇ ਇਸ ਘਰ ਦੇ ਵਿੱਚ, ਉਹ ਵੀ ਕਿੰਨੀ ਮੁਸ਼ੱਕਤ ਦੇ ਵਿੱਚ ਨੇ। ਔਰ ਇਹ ਕਮਰਾ ਹੈ, ਤੁਹਾਨੂੰ ਦਿਖਾ ਦਿੰਦੀ ਹਾਂ ਕਿ ਕਿੰਨਾ ਬੁਰਾ ਹਾਲ ਹੈ। ਪਾਣੀ ਦਾ ਹਾਲਾਂਕਿ ਸੋਕਾ ਪੈ ਗਿਆ, ਲੇਕਿਨ ਨੁਕਸਾਨ ਬਹੁਤ ਬੁਰੀ ਤਰ੍ਹਾਂ ਹੋਇਆ ਇਹਨਾਂ ਦਾ। ਉੱਪਰ ਤੱਕ ਤੁਹਾਨੂੰ ਛੱਤਾਂ ਦਿਖਾ ਦਿੰਦੇ ਹਾਂ ਕਿ ਛੱਤਾਂ ਦਾ ਦੇਖੋ ਤੁਸੀਂ ਕਿ ਸੀਲਨ ਦੇ ਨਾਲ ਕਿੰਨੀ ਬੁਰੀ ਤਰ੍ਹਾਂ ਨਾਲ ਕਮਰੇ ਦੀ ਜਿਹੜੀ ਸਟਰਕਚਰ ਉਹ ਸਾਰੀ ਖਰਾਬ ਹੋ ਗਈ। ਸੋ ਇੱਧਰਲੀਆਂ ਕੰਧਾਂ ਦੇਖੋ, ਇੱਧਰ ਵੀ ਦੇਖੋ, ਸਾਰਾ ਤੁਹਾਨੂੰ ਦਿਖਾ ਦਿੰਦੇ ਹਾਂ ਤਸਵੀਰਾਂ ਦੇ ਵਿੱਚ। ਇਹ ਤਸਵੀਰਾਂ ਨੇ ਜੀ ਹੜ੍ਹ ਪੀੜਤ ਉਹਨਾਂ ਲੋਕਾਂ ਦੀਆਂ ਜਿਨ੍ਹਾਂ ਦੇ ਘਰ ਅਸੀਂ ਇਸ ਟਾਈਮ ਮੌਜੂਦ ਹੈਗੇ ਹਾਂ। ਬਹੁਤ ਤਰਸਯੋਗ ਹਾਲਤ ਦੇ ਵਿੱਚ ਪਰਿਵਾਰ ਨਜ਼ਰ ਆ ਰਿਹਾ ਹੈ। ਸੋ ਸਾਡੀ ਵੀ ਪਰਸਨਲ ਲੈਵਲ ਤੇ ਅਪੀਲ ਹੈ ਕਿ ਵੱਧ ਤੋਂ ਵੱਧ ਜਿਹੜੇ ਜਿਹੜੇ ਲੋਕ ਵੀ ਆ ਕੇ ਇੱਥੇ ਹੈਲਪ ਕਰ ਸਕਦੇ ਨੇ। ਪੱਖੋਂ ਕੇ ਟਾਹਲੀ ਸਾਹਿਬ ਪਿੰਡ ਦੇ ਵਿੱਚ ਅਸੀਂ ਇਸ ਟਾਈਮ ਮੌਜੂਦ ਹੈਗੇ ਹਾਂ। ਦਿਲ ਦਹਿਲਾ ਦੇਣ ਵਾਲੀਆਂ ਤਸਵੀਰਾਂ ਨੇ, ਰੂਹ ਨੂੰ ਜਿਹੜੀਆਂ ਨੇ ਰਵਾ ਦੇਣ ਵਾਲੀਆਂ ਤਸਵੀਰਾਂ ਨੇ ਜਿਹੜੀਆਂ ਇਹਨਾਂ ਦੇ ਘਰ ਦੀਆਂ ਨੇ। ਕੱਪੜੇ ਜਿਹੜੇ ਨੇ ਉਹ ਵੀ ਬਾਹਰ ਗਿੱਲੇ ਹੋਏ ਇਹਨਾਂ ਨੇ ਬਾਹਰ ਰੱਖੇ ਨੇ, ਬੈੱਡ ਵੀ ਫੁੱਲ ਗਏ ਨੇ, ਅਲਮਾਰੀਆਂ, ਫਰਿੱਜ, ਸਾਰਾ ਕੁਝ ਨੁਕਸਾਨ ਹੋ ਗਿਆ, ਖਰਾਬ ਹੋ ਗਿਆ। ਕੋਈ ਵੀ ਚੀਜ਼ ਵਰਤਣ ਲਾਇਕ ਨਹੀਂ ਰਹੀ। ਸੌਣ ਦੇ ਲਈ ਇਹਨਾਂ ਦੇ ਕੋਲ ਬੈੱਡ ਵੀ ਨਹੀਂ ਬਚੇ। ਸੋ ਸਭ ਨੂੰ ਅਪੀਲ ਹੈ ਕਿ ਤੁਸੀਂ ਪਲੀਜ਼ ਇੱਕ ਵਾਰ ਇੱਥੇ ਵਿਜ਼ਿਟ ਕਰੋ। ਜਿਹੜੇ ਜਿਹੜੇ ਵੀ ਹੈਲਪ ਕਰ ਰਹੇ ਨੇ, ਜਿਹੜੀਆਂ ਵੀ ਸੰਸਥਾਵਾਂ ਸਭ ਪਿੰਡਾਂ ਦੇ ਵਿੱਚ ਪਹੁੰਚ ਰਹੀਆਂ ਨੇ, ਇੱਥੇ ਪਹੁੰਚ ਕੇ ਇੱਕ ਵਾਰ ਜ਼ਰੂਰ ਇਸ ਪਰਿਵਾਰ ਦਾ ਵੀ ਜਾਇਜ਼ਾ ਲਿਆ ਜਾਵੇ, ਇਸ ਪਰਿਵਾਰ ਦੇ ਨਾਲ ਵੀ ਗੱਲਬਾਤ ਕੀਤੀ ਜਾਵੇ, ਤਾਂ ਕਿ ਇਹਨਾਂ ਦੇ ਵੀ ਨੁਕਸਾਨ ਦਾ ਭੁਗਤਾਨ ਤਾਂ ਨਹੀਂ ਅਸੀਂ ਕਰ ਸਕਦੇ, ਲੇਕਿਨ ਇਸ ਹੱਦ ਤੱਕ ਅਸੀਂ ਹੈਲਪ ਕਰ ਸਕਦੇ ਹਾਂ ਕਿ ਇਹ ਪਰਿਵਾਰ ਵੀ ਰਹਿਣ ਲਾਇਕ ਆਪਣੇ ਘਰ ਦੇ ਵਿੱਚ ਹੋ ਜਾਏ। ਇੱਦਾਂ ਦੀਆਂ ਰਿਪੋਰਟਸ ਤੁਹਾਨੂੰ ਹੋਰ ਵੀ ਅਸੀਂ ਦਿਖਾਉਂਦੇ। Dera Baba Nanak ਦੇ ਗਰਾਊਂਡ ਜ਼ੀਰੋ ਤੇ ਅਸੀਂ ਆ ਕੇ ਕਵਰੇਜ ਕਰ ਰਹੇ ਹਾਂ। ਸੋ ਤੁਸੀਂ ਜੁੜੇ ਰਹੋ ਸਾਡੇ ਨਾਲ। ਧੰਨਵਾਦ।